ਸਾਡੀ ਜਿਹੜੀ ਹੈ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ akalidal, ਤੇ ਉਹਨਾਂ ਨੇ ਪਿਛਲੇ 3-4 ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ। ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਹ ਤੋਂ ਬਾਅਦ ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜਾ, ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਜੀ ਆਇਆਂ ਨੂੰ, ਤੁਹਾਨੂੰ ਤੁਸੀਂ ਬਹੁਤ ਸਮਾਂ ਥੋੜ੍ਹਾ ਜਿਹਾ ਵੇਟ ਵੀ ਕਰਨੀ ਪਈ ਹੈ। ਤੇ ਇਹ ਅਸੀਂ ਜੋ ਮਾਘੀ ਤੇ ਇੱਕ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ ਤੇ ਸ਼ਾਇਦ ਉਸ 'ਤੇ ਅਸੀਂ ਨਵੀਂ ਪੰਥਕ ਪਾਰਟੀ ਲਾਂਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ, ਤੇ ਉਹਦੇ ਵਾਸਤੇ ਹੀ ਅਸੀਂ ਇਹ ਸੱਦਾ ਦਿੱਤਾ ਕਿ ਅਸੀਂ ਇਹ ਉਹਦੇ ਵਾਸਤੇ ਸੰਗਤਾਂ ਨੂੰ ਵੀ ਅਪੀਲ ਕਰਨੀ ਹੈ ਕਿ ਵੱਧ ਤੋਂ ਵੱਧ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਤੇ ਆਪਾਂ ਜਿਹੜਾ ਉਹ ਇਕੱਤਰਤਾ 'ਚ ਭਾਗ ਲੈ ਕੇ ਤੇ ਪੰਜਾਬ ਦੀ ਜੋ ਨਵੀਂ ਰਾਜਨੀਤਿਕ ਦਸ਼ਾ ਦਿਸ਼ਾ ਨੂੰ ਕੋਈ ਆਪਾਂ ਇਹ ਬਦਲਣ ਦੇ ਵਾਸਤੇ ਕੋਸ਼ਿਸ਼ ਕਰੀਏ।
ਸਰ, ਇਹਦਾ ਜਿਹੜਾ ਨਾਮ ਹੈ ਸ਼੍ਰੋਮਣੀ akalidal ਅਨੰਦਪੁਰ ਸਾਹਿਬ?
ਨਹੀਂ, ਇਹ ਨਾਂ ਜੇ ਦੋ ਚਾਰ ਸਾਡੇ ਵਿਚਾਰ ਅਧੀਨ ਆ, ਇਹ ਵੀ ਨਾਂ ਵਿਚਾਰ ਅਧੀਨ ਆ ਤੇ ਸ਼ਾਇਦ ਇਹ ਵੀ ਹੋ ਸਕਦਾ ਤੇ ਇਹਦੇ ਇੱਥੇ ਇਹ ਵੀ ਸ਼ਾਇਦ ਹੋ ਜਾਵੇ, ਪਰ ਅਜੇ ਕੋਈ ਪੱਕਾ ਫਾਈਨਲ ਨਹੀਂ।
ਪਰ ਸਰ, ਤੁਹਾਡੇ ਕੁਝ ਆਗੂਆਂ ਵੱਲੋਂ ਬਕਾਇਦਾ ਤੌਰ ਤੇ ਐਲਾਨ ਕਰ ਦਿੱਤਾ ਗਿਆ ਕਿ ਇਹੋ ਐਲਾਨ ਹੈ ਨਾਮ।
ਹੋ ਸਕਦਾ ਇਹ ਵੀ ਹੋ ਜਾਏ ਕੋਈ, ਮਤਲਬ ਇਹ ਤਿੰਨ ਚਾਰ ਨਾਮ ਵਿਚਾਰ ਅਧੀਨ ਆ, ਉਹਨਾਂ 'ਚ ਇੱਕ ਇਹ ਨਾਮ ਹੀ ਆ ਤੇ ਸ਼ਾਇਦ ਫਾਈਨਲ ਉਹ।
ਕਿਹੜੇ ਕਿਹੜੇ ਨਾਮ ਜਿਹੜੇ
ਨਹੀਂ, ਅਜੇ ਉਹ ਉੱਦਣ ਹੀ ਸੀ, ਉੱਦਣ ਹੀ ਦੱਸਾਂਗੇ। ਤੇ ਬਾਕੀ ਇਹਦੇ 'ਚ ਜਦੋਂ ਤੋਂ ਅਸੀਂ ਇਹ ਪਾਰਟੀ ਦੇ ਬਾਰੇ ਜਾਂ ਇਹ ਕਰਨ ਰਹੇ ਹਾਂ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਥੋੜ੍ਹਾ ਜਿਹਾ ਬਹੁਤ ਅੜਿੱਕੇ ਅੜਾਏ ਜਾ ਰਹੇ ਆ, ਸਾਨੂੰ ਸ਼ਾਇਦ ਉਹ ਕਾਨਫਰੰਸ ਕਰਨ ਤੋਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਸਾਡੇ ਖਿਲਾਫ ਬਹੁਤ ਵੱਡਾ ਪ੍ਰੋਪੇਗੈਂਡਾ ਵੀ ਝੂਠਾ ਸਿਰਜਿਆ ਜਾ ਰਿਹਾ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹੋ ਜਿਹੇ ਹੱਥ ਕੰਡੇ ਨਾ ਅਪਣਾਓ, ਕਿਉਂਕਿ ਅਸੀਂ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਕੋਈ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਜਿਹੜਾ ਕਿਸੇ ਨੂੰ ਕੋਈ ਪਰੇਸ਼ਾਨੀ ਹੋ।
ਅਲੱਗ ਪਾਰਟੀ ਦਾ ਕੀ ਏਜੰਡਾ ਜੀ ਤੁਹਾਡਾ?
ਨਹੀਂ, ਏਜੰਡਾ ਤੇ ਦੇਖੋ ਜੀ, ਸਾਡੀ ਜਿਹੜੀ ਆ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੀ ਸੀ ਸ਼੍ਰੋਮਣੀ akalidal, ਤੇ ਉਹਨਾਂ ਨੇ ਪਿਛਲੇ 3-4 ਦਹਾਕਿਆਂ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਨਿੱਜਵਾਦ ਨੂੰ ਜ਼ਿਆਦਾ ਅੱਗੇ ਰੱਖਿਆ ਤੇ ਕੌਮ ਨੂੰ ਬਹੁਤ ਰਸਾਤਲ ਸੁੱਟ ਦਿੱਤਾ।
ਤੇ ਹੁਣ ਜੋ ਉਹਨਾਂ ਨੇ ਜੋ ਗੁਨਾਹ ਕੌਮ ਦੇ ਨਾਲ ਕੀਤੇ ਸੀ, ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਕੌਮ ਨੂੰ ਉੱਪਰ ਚੁੱਕਣਾ ਸੀ, ਉਹਨਾਂ ਕੌਮ ਨੂੰ ਡੋਬਣ ਵਾਸਤੇ ਹੀ ਉਹਨਾਂ ਦੇ ਕੌਮ ਦੇ ਦੋਖੀਆਂ ਨਾਲ ਸਾਥ ਦਿੱਤਾ। ਉਹ ਜੋ ਸਾਰੇ ਗੁਨਾਹ ਹੁਣ ਇਹਨਾਂ ਨੇ ਕਬੂਲ ਵੀ ਕਰ ਲਏ ਆ ਤੇ ਉਹ ਤੋਂ ਬਾਅਦ ਚ ਵੀ ਅਹੁਦਿਆਂ ਨੂੰ ਚਿੰਬੜੇ ਹੋਏ ਆ। ਤੇ ਇਸ ਕਰਕੇ ਹੁਣ ਇਹ ਲੋਕਾਂ ਦੀ ਰਾਏ ਆ ਕਿ ਇਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਾ ਵਾ ਤੇ ਸਾਨੂੰ ਇੱਕ ਖੇਤਰੀ ਪਾਰਟੀ ਜਿਹੜੀ ਆ ਪੰਜਾਬ ਦੀ ਕੋਈ ਮਜ਼ਬੂਤ ਧਿਰ ਹੋਣੀ ਚਾਹੀਦੀ, ਜਿਹੜੀ ਪੰਜਾਬ ਦੇ ਹੱਕਾਂ ਤੇ ਜੋ ਦਿਨ ਦਿਹਾੜੇ ਲੁੱਟੇ ਜਾ ਰਹੇ ਆ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਸਾਡੇ ਇਹ ਜਿਹੜੇ ਬੰਦੀ ਸਿੰਘ ਅਜੇ ਤੱਕ ਉਸ ਬੇਅਦਬੀਆਂ ਦਾ ਮਾਮਲਾ ਉੱਥੇ ਦਾ ਉੱਥੇ ਖੜਾ, ਕੋਈ 2 ਸਾਲ ਹੋ ਚਲੇ ਕੌਮੀ ਇਨਸਾਫ ਮੋਰਚੇ ਨੂੰ, ਉਹਦਾ ਵੀ ਕੋਈ ਇਨਸਾਫ ਨਹੀਂ ਹੋ ਰਿਹਾ। ਉਹ ਕਿਸਾਨ ਵੀ ਪਹਿਲਾਂ ਵੀ ਕਿੰਨਾ ਚਿਰ ਉਹ ਦਿੱਲੀ ਦੇ ਬਾਰਡਰ ਤੇ ਬੈਠੇ, ਹੁਣ ਸਾਲ ਸਾਲ ਹੋ ਚੱਲੇ ਉਹਨਾਂ ਨੂੰ ਫਿਰ ਇੱਥੇ ਬੈਠਿਆਂ ਨੂੰ ਵੀ, ਤੇ ਕੋਈ ਕਿਸੇ ਗੱਲ ਤੇ ਸਰਕਾਰ ਸੀਰੀਅਸ ਹੀ ਨਹੀਂ ਕਿ ਕੋਈ ਇਹਨਾਂ ਲੋਕਾਂ ਨੂੰ ਵੀ ਇਹਨਾਂ ਦੀ ਵੀ ਕੋਈ ਗੱਲ ਸੁਣਨੀ ਚਾਹੀਦੀ ਹੈ।
ਕਿੰਨੀ ਕੁ ਜਥੇਬੰਦੀ ਤੁਹਾਡੇ ਨਾਲ ਚੱਲਦੀ ਹੈ ਜੀ?
ਤਰਸੇਮ ਜੀ, ਤੁਹਾਡੇ
ਅੰਮ੍ਰਿਤਪਾਲ ਸਿੰਘ ਲਾਸਟ ਔਰ ਇਸ
ਜਥੇਬੰਦੀ ਕਿੰਨੀ ਕੁ ਨਾਲ
ਤੇ ਨਹੀਂ, ਸਾਡੇ ਨਾਲ ਤਕਰੀਬਨ ਜ਼ਿਆਦਾ ਜਥੇਬੰਦੀਆਂ, ਅਸੀਂ ਤਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ, ਜਿਹੜੀਆਂ ਪੰਜਾਬ ਆ ਹਿਤੈਸ਼ੀ, ਪੰਥ ਹਿਤੈਸ਼ੀ ਆ, ਜਿਹੜੇ ਚੰਗਾ ਚਾਹੁੰਦੇ, ਅਸੀਂ ਸਾਰਿਆਂ ਵਾਸਤੇ ਉਹ welcome ਆ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਕਿ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ
ਪਾਰਟੀ ਬਾਰੇ
ਹੁਣ ਤੱਕ ਕਿੰਨਾ ਕੁ ਸਮਰਥਨ ਮਿਲ ਚੁੱਕਾ ਹੈ ਜੀ ਤੁਹਾਨੂੰ?
ਹੋਣਾ।
ਕੀ ਲੱਗਦਾ ਵੀ ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਨਾਲ ਨੇ ਜਾਂ ਕਿਹੜੇ ਕਿਹੜੇ ਵਿਅਕਤੀ, ਕੋਈ ਵਿਸ਼ੇਸ਼ ਨਾਮ ਦੱਸ ਸਕਦੇ ਹੋ?
ਨਹੀਂ, ਨਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ ਪੰਜਾਬ 'ਚ ਘੁੰਮ ਕੇ ਦੇਖਿਆ, ਸਾਰੇ ਲੋਕਾਂ ਦੀ ਰਾਏ ਨਾਲ ਹੀ ਅਸੀਂ ਪਾਰਟੀ ਬਣਾਉਣ ਦਾ ਫੈਸਲਾ ਕੀਤਾ। ਸਾਰੇ ਬਹੁਤ ਵੱਡਾ ਸਮਰਥਨ ਸਾਨੂੰ ਆਮ ਆਹ ਸਰਬਜੀਤ ਖਾਲਸਾ ਨਾਲ ਆ, ਬੀਬੀ ਖਾਲੜਾ ਦੀ ਸਪੋਰਟ ਸਾਡੇ ਨਾਲ ਆ।
ਸਰਬਜੀਤ ਸਿੰਘ ਖਾਲਸਾ ਤੁਹਾਡੇ ਨਾਲ ਨੇ? ਅੱਜ ਮੈਂ ਇਹੀ ਨਾਮ ਪੁੱਛ ਰਿਹਾ ਸੀ ਹੁਣ
ਸਿਮਰਨਜੀਤ ਸਿੰਘ ਮਾਨ ਇਹ ਗੱਲ ਕਹਿੰਦੇ ਪਏ ਨੇ ਕਿ ਜੋ khalistan
ਨਹੀਂ, ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ, ਸਾਡਾ ਆਪਣਾ ਵੱਖਰਾ ਵਾ, ਕਿਉਂਕਿ ਉਹਨਾਂ ਦੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਚਲਾਉਣੀ, ਅਸੀਂ ਆਪਣੀ ਪਾਰਟੀ ਚਲਾਉਣੀ ਸਾਡੀ।
ਪਰ ਤੁਹਾਡੇ ਬੇਟੇ ਤੇ ਅੰਮ੍ਰਿਤਪਾਲ ਉਹਨਾਂ ਦਾ ਇਹੋ ਹੀ ਵੀ ਗੱਲ ਕਰਦੇ।
ਨਹੀਂ, ਉਹ ਚਲੋ ਉਹ ਵੀ ਰਸਤਾ ਤੇ ਉਹ ਅੰਮ੍ਰਿਤਪਾਲ ਹੋਣੀ ਵੀ ਆ ਕੇ ਸਪਸ਼ਟ ਕਰਨਗੇ। ਬਾਕੀ ਅਸੀਂ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ, ਦੋਵੇਂ ਵੇਲੇ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ ਸਾਰਿਆਂ ਨੂੰ।
ਸਾਹਮਣੇ ਵੇਖ। ਪਰ ਅੰਮ੍ਰਿਤਪਾਲ ਸਿੰਘ ਹੋਣਾ ਤੁਹਾਡੇ ਬੇਟੇ ਨੇ, ਪਰ ਇੱਕ ਵਾਰ ਤੁਸੀਂ ਕਹਿ ਰਹੇ ਹੋ ਰਾਹ ਉਹਨਾਂ ਦਾ khalistan ਹੈ, ਉਸ ਰਾਹ ਨੂੰ
ਹਾਂਜੀ, ਨਹੀਂ, ਉਹਨਾਂ ਨੇ ਇਹ ਖਾਲਸਾ ਨਹੀਂ ਤਾਂ ਕਿ ਉਹ ਰਾਜ ਦੇ ਵਾਸਤੇ ਤੇ ਸਾਰੇ ਸਾਰੇ ਜਣੇ ਕਰ ਰਹੇ ਆ, ਰਾਜ ਵਾਸਤੇ ਹੀ ਅਸੀਂ ਇਹ ਵੀ ਕੋਸ਼ਿਸ਼ ਹੈ ਕਿ ਰਾਜ ਵਾਸਤੇ ਹੀ ਹੈ ਨਾ।
ਨਹੀਂ, ਫਿਰ ਸਰਦਾਰ ਸਾਹਿਬ ਫਿਰ ਖੁੱਲ੍ਹ ਕੇ ਗੱਲ ਕਰੋ ਨਾ ਤੇ khalistan ਦੇ ਬਾਅਦ ਹੋ ਜਾਂ ਨਹੀਂ, ਦੋਵਾਂ ਚੋਂ ਇੱਕ ਗੱਲ ਕਰੀਏ।
ਨਹੀਂ ਨਹੀਂ, ਅਸੀਂ ਇਹ ਚੀਜ਼ ਹੈ ਕਿ ਅਸੀਂ ਇਹ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਵੱਧ ਤੋਂ ਵੱਧ ਜੋ ਪੰਜਾਬ ਦੇ ਆ ਉਹ ਮੁੱਦੇ ਆ, ਉਹਨਾਂ ਨੂੰ ਤਾਂ ਪਹਿਲਾਂ ਹੱਲ ਕਰ ਲਈਏ। ਉਹ ਤੋਂ ਅੱਗੇ ਜੋ ਜੋ ਸਾਡੇ ਪਹਿਲਾਂ ਅਧਿਕਾਰ ਸੀ ਉਹ ਵੀ ਸਾਡੇ ਕੋਲ ਖੁੱਸਦੇ ਜਾ ਰਹੇ ਆ, ਤੇ ਅਸੀਂ ਜੇ ਉਹ ਇੱਕੋ ਗੱਲ ਤੇ ਅੜੇ ਰਵਾਂਗੇ ਤੇ ਮੁੜ ਕੇ ਜੋ ਕੁਝ ਵੀ ਉਹ ਵੀ ਸਾਡਾ ਖਤਮ ਹੋਈ ਜਾਂਦਾ।
ਤੁਹਾਨੂੰ ਲੱਗਦਾ ਕਿ
ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਸਾਡੇ ਪਾਣੀ ਲੁੱਟੇ ਜਾ ਰਹੇ ਨੇ, ਕਿਸਾਨ ਰੁਲ ਰਹੇ ਆ, ਤੇ ਅਸੀਂ ਜੇ ਉਸ ਮਾਮਲੇ ਤੇ ਇੱਕ ਤੇ ਅਟਕ ਕੇ ਤੇ ਬਾਕੀ ਕੋਈ ਨਾ ਕਰੀਏ ਤੇ ਫਿਰ ਮੇਰੇ ਖਿਆਲ
akalidal ਦੇ
ਤੁਹਾਡੇ ਨਾਲ ਆ ਸਕਦੇ ਨੇ ਨੇ ਜਾਂ ਜੇ akalidal ਨੂੰ ਤਿਆਗ ਦਿੱਤੇ, ਤੁਹਾਡੇ ਪਾਰਟੀ ਦੇ ਰਾਹ ਖੁੱਲ੍ਹਾ ਉਹਨਾਂ ਲਈ ਜਿਹੜੇ?
ਨਹੀਂ, ਅਸੀਂ ਤੇ ਉਹਨਾਂ ਲਈ ਖੁੱਲ੍ਹਾ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਕੋਈ ਜਦੋਂ ਕੌਮ ਨਾਲ ਕੋਈ ਧੱਕਾ ਹੋ ਰਿਹਾ ਸੀ, ਜਿਨ੍ਹਾਂ ਉਦੋਂ ਆਵਾਜ਼ ਉਠਾਈ ਆ, ਬੇਅਦਬੀਆਂ ਦੇ ਮਾਮਲੇ ਤੇ ਆ, ਬੰਦੀ ਸਿੰਘਾਂ ਦੇ ਮਾਮਲੇ ਤੇ ਆ, ਉਹਨਾਂ ਲੋਕਾਂ ਲਈ ਤੇ ਸਾਡਾ welcome ਹੈ। ਤੇ ਜਿਹੜੇ ਉਹਨਾਂ ਨਾਲ ਉਸ ਟਾਈਮ ਤੇ ਉਹ ਸਾਥ ਦਿੰਦੇ ਰਹੇ ਆ, ਤੇ ਉਹਨਾਂ ਵਾਸਤੇ ਤੇ ਫਿਰ ਸੋਚਣਾ ਪਊਗਾ।
ਤਰਸੇਮ ਜੀ, ਇੱਕ ਗੱਲ ਹੈ ਕਿ ਜਿਵੇਂ ਅਕਸਰ ਹੀ ਦੇਖਿਆ ਗਿਆ, ਚਾਹੇ ਉਹ ਆਮ ਆਦਮੀ ਪਾਰਟੀ ਨਵੀਂ ਪਾਰਟੀ ਬਣੀ ਸੀ, ਕੀ ਹੁੰਦਾ ਹੈ ਕਿ ਜਦੋਂ ਕੋਈ ਨਵੀਂ ਪਾਰਟੀ ਬਣਦੀ ਹੈ, ਜਿਹੜੇ ਉਸ ਪਾਰਟੀ ਦੇ ਵਿੱਚ ਲੋਕ ਆਉਂਦੇ ਨੇ ਉਹ ਦੂਜੀਆਂ ਪਾਰਟੀਆਂ ਤੋਂ ਟੁੱਟ ਕੇ ਆਉਂਦੇ ਨੇ। ਜਿਹੜੀ ਤੁਹਾਡੀ ਪਾਰਟੀ ਹੋਏਗੀ, ਕੀ ਉਹਦੇ ਵਿੱਚ ਕੋਈ ਰੂਲਸ ਐਂਡ ਰੈਗੂਲੇਸ਼ਨ ਰੱਖੇ ਜਾਣਗੇ ਜਿਨ੍ਹਾਂ ਬੇਅਦਬੀਆਂ ਦੇ ਵਿੱਚ akalidal ਦੇ ਲੀਡਰ ਰਹੇ ਨੇ? ਹੋ ਸਕਦਾ ਵੀ ਕੱਲ ਨੂੰ ਤੁਹਾਡੀ ਪਾਰਟੀ ਬਹੁਤ ਹਾਈਪ ਕਰ ਜੇ ਆਉਣ ਵਾਲੇ ਸਮੇਂ ਦੇ ਵਿੱਚ, ਕੀ ਤੁਸੀਂ ਉਹਨਾਂ ਨੂੰ ਟਿਕਟਾਂ ਦਿਓਗੇ, ਉਹਨਾਂ ਨੂੰ ਆਪਣੀ ਪਾਰਟੀ 'ਚ ਰੱਖੋਗੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਰਾਜ ਸੱਤਾ ਵਗੈਰਾ ਜਿਹੜਾ ਹੰਢਾਈ ਹੈ?
ਨਹੀਂ, ਅਸੀਂ ਉਹਨਾਂ ਲੋਕਾਂ ਨੂੰ ਨਾਲ ਨਹੀਂ ਲੈ ਕੇ ਚੱਲਾਂਗੇ ਕਿਉਂਕਿ ਉਹਨਾਂ ਲੋਕਾਂ ਤੋਂ ਦੁਖੀ ਹੋ ਕੇ ਤੇ ਇਹ ਕੋਈ ਨਵੀਂ ਪਾਰਟੀ ਦੀ ਜ਼ਰੂਰਤ ਪੈ ਰਹੀ ਹੈ।
ਜੀ,
ਅਸੀਂ ਕੋਸ਼ਿਸ਼ ਕਰਾਂਗੇ ਕਿ ਨੌਜਵਾਨੀ ਨਵੇਂ ਲੋਕਾਂ ਨੂੰ ਇਹਦੇ ਚ ਲਿਆਂਦਾ, ਨੌਜਵਾਨਾਂ ਨੂੰ ਲਿਆਂਦਾ ਜਾਵੇ ਕਿ ਨੌਜਵਾਨਾਂ 'ਚ ਬਹੁਤ ਵੱਡਾ ਟੈਲੈਂਟ ਹੈ ਕਿ ਉਹਨਾਂ ਨੂੰ ਪਹਿਲੀਆਂ ਪਾਰਟੀਆਂ ਨੇ ਉੱਠਣ ਨਹੀਂ ਦਿੱਤਾ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਨਵੀਂ ਨੌਜਵਾਨ ਲੀਡਰਸ਼ਿਪ ਆਵੇ ਤੇ ਉਹ ਆਪਣਾ ਕਮਾਂਡ ਸੰਭਾਲੇ ਤੇ ਉਹ ਅੱਗੇ ਲੈ ਕੇ ਚੱਲੇ।
ਕੱਲ੍ਹ ਨੂੰ ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ? ਜੇ ਕੋਈ ਮੰਨ ਲਓ ਕਿ ਤੁਹਾਨੂੰ ਟਿਕਟਾਂ 40-50 ਆ ਜਾਂਦੀਆਂ ਨੇ ਜਾਂ 60 ਉਹਨਾਂ ਨੂੰ ਜਾਂਦੀਆਂ, ਬੀਜੇਪੀ ਦੇ ਨਾਲ ਸਮਰਥਨ ਹੋ ਸਕਦਾ ਜੀ?
ਨਹੀਂ, ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ ਜੀ। ਉਹ ਤੇ ਜਦੋਂ ਉਸ ਲੈਵਲ ਤੇ ਪਹੁੰਚਾਂਗੇ ਉਦੋਂ ਕੀ ਹਾਲਾਤ ਆ, ਬੀਜੇਪੀ ਨਾਲ ਉਹ ਕਰਨਾ ਪੈਂਦਾ ਕਿ ਕੋਈ ਜੋ ਆਪਣੀਆਂ ਪੰਜਾਬ ਦੀਆਂ ਹੋਰ ਧਿਰਾਵਾਂ ਉਹਨਾਂ ਨਾਲ।
ਕਰ ਸਕਦੇ।
ਇੱਕ ਤੁਸੀਂ ਮਤਲਬ ਤੁਹਾਡਾ ਬੇਟਾ MP ਬਣਿਆ ਜੇਲ੍ਹ ਦੇ ਵਿੱਚ ਰਹਿ ਕੇ, ਲੋਕਾਂ ਨੂੰ ਉਮੀਦ ਹੁੰਦੀ ਹੈ ਕਿ ਜਿਹੜਾ ਵੀ ਸਾਡਾ MP ਬਣਿਆ ਕੋਈ ਇਲਾਕੇ ਦਾ ਵਿਕਾਸ ਕਰਵਾਏਗਾ, ਕੰਮ ਹੋਣਗੇ, ਪਰ ਲੋਕ ਕਿਤੇ ਨਾ ਕਿਤੇ ਉਸ ਚੀਜ਼ ਤੋਂ ਨਿਰਾਸ਼ ਨੇ ਕਿਉਂਕਿ ਕੋਈ ਵਿਕਾਸ ਦਾ ਕੰਮ ਹਾਲੇ ਤੱਕ ਉਸ ਹਲਕੇ 'ਚ ਹੋ ਨਹੀਂ।
ਕੋਈ ਫੰਡ ਫੁੰਡ ਵੀ ਰੋਕੇ ਹੋਏ ਨੇ ਤੁਹਾਡੇ?
ਫੰਡ ਵੀ ਰੋਕੇ ਗਏ ਜੀ।
ਨਹੀਂ, ਇਹ ਲੋਕ ਕੁਛ ਹੀ ਨਾਰਾਜ਼ ਨਹੀਂ, ਲੋਕ ਸਰਕਾਰ ਪ੍ਰਤੀ ਨਾਰਾਜ਼, ਲੋਕ ਅੰਮ੍ਰਿਤਪਾਲ ਜਾਂ ਸਾਡੇ ਪ੍ਰਤੀ ਕੋਈ ਨਾਰਾਜ਼ ਨਹੀਂ ਕਿ ਅਸੀਂ ਪਹਿਲਾਂ ਵੀ ਉਹਨਾਂ ਨੂੰ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ ਤੇ ਤੁਸੀਂ ਸਾਨੂੰ ਵੋਟਾਂ ਦਿਓ। ਅਸੀਂ ਬਾਕੀ ਜਿਹੜੀ ਹੈ ਲੋਭ ਲਾਲਚ ਵਾਲੀ ਰਾਜਨੀਤੀ ਹੈ ਨਾ, ਜਿਹੜੀ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲੈਣ ਵਾਲੀ, ਅਸੀਂ ਉਹ ਤੋਂ ਵੀ ਦੂਰ ਰਵਾਂਗੇ। ਅਸੀਂ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਦੱਸਾਂਗੇ ਕਿ ਪੰਜਾਬ ਕਿੱਦਾਂ ਬਰਬਾਦ ਹੋ ਰਿਹਾ, ਇਹਨੂੰ ਕਿੱਦਾਂ ਬਚਾਉਣ ਵਾਸਤੇ ਸਾਨੂੰ ਇਹ ਜਿਹੜੀਆਂ ਛੋਟੀ ਛੋਟੀਆਂ ਮੰਗਾਂ ਤੋਂ ਉੱਪਰ ਉੱਠ ਕੇ ਕੋਈ ਚੰਗੀ ਐਜੂਕੇਸ਼ਨ, ਚੰਗੀ ਸਿਹਤ ਸਹੂਲਤਾਂ ਜਿਹੜੀਆਂ ਉਹਦੇ ਵਾਸਤੇ ਸਾਨੂੰ ਲੋੜ ਆ, ਨਾ ਕਿ ਸਾਨੂੰ ਫ੍ਰੀ ਆਟਾ ਦਾਲ ਦੀ ਜਿਹੜੀ ਹੈ ਕਿ ਇਹੋ ਜਿਹੀਆਂ ਸਕੀਮਾਂ 'ਚ ਅਸੀਂ ਉਲਝ ਕੇ ਰਹਿ।
ਬਾਪੂ ਜੀ, ਪ੍ਰਧਾਨ ਜਾਂ ਕਮੇਟੀ ਬਣਾਓਗੇ ਜਾਂ ਕੋਈ ਪਹਿਲਾਂ ਪ੍ਰਧਾਨ ਤੁਸੀਂ ਹੋਵੋਗੇ, ਅੰਮ੍ਰਿਤਪਾਲ ਹੋਣੀ ਹੋਣਗੇ ਜਾਂ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਹੋਣਗੇ, ਜਾਂ ਕਮੇਟੀ ਬਣਾ ਕੇ ਚਲਾਓਗੇ ਜੀ?
ਨਹੀਂ, ਅਸੀਂ ਅਜੇ 5 ਮੈਂਬਰੀ ਕਮੇਟੀ ਬਣਾ ਰਹੇ ਹਾਂ, ਉਹਦਾ ਅਨਾਉਂਸ ਕਰ ਰਹੇ ਹਾਂ। ਉਹ ਕਮੇਟੀ ਫਿਰ ਅੱਗੇ ਵਰਕਿੰਗ ਕਮੇਟੀ ਜਾਂ ਜੋ ਵੀ ਸਾਰੀਆਂ ਪਾਰਟੀ ਨੂੰ ਜੋ ਵੀ ਰੂਪ ਰੇਖਾ ਦੇਣ ਦੀ ਲੋੜ ਹੈ, ਜੋ ਜੋ ਕਰਨ ਵਾਲੇ, ਉਹ ਸਾਰੀ ਪਾਰਟੀ ਤੈਅ, ਉਹ 5 ਮੈਂਬਰੀ ਕਮੇਟੀ ਤੈਅ ਕਰੂਗੀ।
ਤੇ ਅਗਲੀਆਂ ਆਉਣ ਵਾਲੀਆਂ ਚੋਣਾਂ ਵੀ ਤੁਹਾਡੀ ਪਾਰਟੀ ਲੜੂ?
ਹਾਂਜੀ, ਚੋਣਾਂ ਲੜੂਗੀ ਜੀ। ਚੋਣਾਂ ਲੜਨ ਵਾਸਤੇ ਤੇ ਪਾਰਟੀ ਬਣਾ ਰਹੇ ਹਾਂ, ਚੋਣਾਂ ਨਹੀਂ ਲੜਨੀਆਂ ਤੇ ਫਿਰ ਪਾਰਟੀ ਬਣਾਉਣ ਦੀ ਤੇ ਕੋਈ ਲੋੜ
ਪੰਜ ਮੈਂਬਰੀ ਕਮੇਟੀ ਜਿਹੜੀ ਬਣਾਈ, ਉਹਦੇ
ਆ ਕੁਛ ਹੋ ਗਏ ਆ, ਕੁਛ ਅਜੇ ਇੱਕ ਦੋ ਨਾਂ ਤੇ ਵਿਚਾਰ ਚੱਲ ਰਹੀ ਹੈ।
ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਵੀ ਮੈਂ ਜਿਹੜੇ ਬੇਅਦਬੀ ਦੇ ਜਿਹੜੇ ਇਲਜ਼ਾਮ ਨੇ ਆਪਣੀ ਝੋਲੀ 'ਚ ਪਵਾਏ ਨੇ ਕਿ ਕੌਮ ਨੂੰ ਜਿਹੜਾ ਉਹ ਠੱਲ ਪੈ ਜਾਵੇ ਜਾਂ ਜਿਹੜਾ ਮਸਲਾ ਵਿਵਾਦ ਜਿਹੜਾ ਕੌਮ 'ਚ ਚੱਲ ਰਿਹਾ ਉਹ ਖਤਮ ਹੋ ਜਾਵੇ। ਤੁਸੀਂ ਇਹਦੇ ਬਾਰੇ ਕੀ ਕਹਿੰਦੇ?
ਨਹੀਂ, ਇਹ ਤੇ ਜਦੋਂ ਉਹਨਾਂ ਨੇ ਕਰਾਏ ਸੀ ਤਾਂ ਲੋਕ ਰੌਲਾ ਪਾਉਂਦੇ ਸੀ, ਲੋਕ ਸੜਕਾਂ ਤੇ ਬੈਠੇ ਸੀ, ਉਦੋਂ ਹੀ ਮੰਨ ਲੈਣਾ ਚਾਹੀਦਾ ਸੀ ਉਹਨਾਂ ਨੂੰ। ਇਹ ਤੇ ਹੁਣ ਜਦੋਂ ਦਿਖਿਆ ਕਿ ਹੁਣ ਸਭ ਕੁਝ ਹੋ ਗਿਆ, ਹੁਣ ਆਪ ਵੀ ਮੰਨ ਕੇ ਵੀ ਫਿਰ ਵੀ ਉਹ ਚਿੰਬੜੇ ਹੋਏ ਆ ਕਿ ਫਿਰ ਜੋ ਅਕਾਲ ਤਖਤ ਦੇ ਆਦੇਸ਼ ਨੂੰ ਚੈਲੰਜ ਕਰ ਰਹੇ ਆ, ਉਹ ਤਾਂ ਉਹਦੇ ਕਹਿਣ ਤੇ ਅਸਤੀਫਾ ਵੀ ਨਹੀਂ ਦਿੱਤਾ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਉਲਟਾ ਜਥੇਦਾਰਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਲਟੇ ਸਿੱਧੇ ਇਲਜ਼ਾਮ ਲਾ ਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਕਿ ਇੱਕ ਅਜੇ ਕਿ ਉਹਨਾਂ ਜਥੇਦਾਰ ਨਹੀਂ ਸਮਝ ਰਹੇ, ਉਹਨਾਂ ਨੂੰ ਇੱਕ ਨੌਕਰ ਸਮਝ ਰਹੇ ਉਹ।
ਪੰਜਾਬ ਤੇ ਹਿੰਦੂ ਵਰਗ ਵੀ ਹੈ, ਉਹਨੂੰ ਕਿਵੇਂ ਨਾਲ ਲੈ ਕੇ ਤੁਰਿਆ ਜਾਏਗਾ? ਕਿ ਉਹਨੂੰ ਬਿਲਕੁਲ ਵੱਖਰਾ ਕੀਤਾ ਜਾਏਗਾ?
ਨਹੀਂ, ਇਹ ਜੀ ਪੰਜਾਬ 'ਚ ਜੋ ਵੀ ਪੰਜਾਬੀ ਪੰਜਾਬ ਦੇ ਅਸਲੀ ਵਾਰਸ ਆ, ਉਹ ਸਾਰਿਆਂ ਨੂੰ ਨਾਲ ਲੈ ਕੇ ਸਾਰਿਆਂ ਵਾਸਤੇ ਇੱਕੋ ਜਿਹੇ, ਇਹ ਕਿਉਂਕਿ ਗੁਰੂ ਦੀ ਫਿਲਾਸਫੀ ਸਾਰਿਆਂ ਵਾਸਤੇ ਇੱਕ ਪਿਤਾ ਇੱਕ ਮੁਬਾਰਕਾਂ, ਕਿਸੇ ਨਾਲ ਵਿੱਥ ਵਿਤਕਰਾ ਨਹੀਂ ਕਰਾਂਗੇ।
ਕਿਆ ਉਸ ਕਮੇਟੀ ਦੀ ਹਿੰਦੂ ਮੈਂਬਰ ਵੀ ਹੋਣਗੇ?
ਨਹੀਂ, ਮੇਰੇ ਖਿਆਲ ਪਹਿਲੀ ਜਿਹੜੀ ਸਾਡੀ ਉੱਪਰਲੀ ਕਮੇਟੀ ਉਹਦੇ 'ਚ ਨਹੀਂ ਹੋਣਗੇ, ਬਾਕੀ ਅੱਗੇ ਆਉਣ ਵਾਲੇ ਸਮੇਂ ਥੱਲੇ ਜੋ ਵੀ ਜਿੱਦਾਂ ਦੀ ਲੋੜ ਹੋਊਗੀ ਉਹਦੇ ਅਨੁਸਾਰ ਅਸੀਂ ਸਾਰਿਆਂ ਨੂੰ।
ਕੋਈ ਹਿੰਦੂ ਲੀਡਰਾਂ ਨਾਲ ਗੱਲਬਾਤ ਹੋਈ ਤੁਹਾਡੀ? ਕਿਉਂਕਿ ਅੱਗੇ ਆਈਡੀਓਲੋਜੀ ਤੁਹਾਡੀ ਅਲੱਗ ਹੈ, khalistan ਦੀ ਮੰਗ ਕਰ ਰਹੇ ਹੋ, ਇੱਕ ਪਾਸੇ ਤੁਹਾਡਾ ਬੇਟਾ ਕਰ ਰਿਹਾ ਵਾ ਔਰ ਦੂਸਰੇ ਪਾਸੇ ਉਹ
ਨਹੀਂ, ਬੇਟੇ ਨੂੰ ਵੀ ਤੁਸੀਂ ਮਜਬੂਰ ਕਰ ਰਹੇ ਆ ਕਰਨ ਵਾਸਤੇ। ਬੇਟੇ ਨੇ ਤਾਂ ਹੁਣ 2 ਸਾਲ ਹੋ ਗਏ ਬੈਠੇ ਨੂੰ, ਉਹਨਾਂ ਦੇ ਨਸ਼ਿਆਂ ਨੂੰ ਨੌਜਵਾਨੀ ਨੂੰ ਬਚਾਉਣ ਦੀ ਗੱਲ ਕੀਤੀ ਸੀ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਸਾਨੂੰ ਮਜਬੂਰ ਨੇ ਇਸ ਪਾਸੇ ਨੂੰ ਕਦਮ ਵਧਾਉਣੇ ਪੈ ਰਹੇ।
ਜੀ, ਇਹ ਗੱਲ ਨਹੀਂ ਅਸੀਂ ਕਦ ਮਜਬੂਰ ਕਰਨਾ ਹੈ। ਗੱਲ ਇਸ ਤਰ੍ਹਾਂ ਹੈ ਕਿ ਮਾਤਾ ਜੀ ਦਾ ਜਿਹੜਾ ਬਿਆਨ ਆਇਆ ਸੀਗਾ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੇਲ੍ਹ ਚੋਂ ਜਾਂ ਉਹਨਾਂ ਦੀ ਟੀਮ ਨੇ ਇੱਕ ਦੇਖਿਆ ਹੋਣਾ ਟਵੀਟ ਕੀਤਾ ਸੀਗਾ ਕਿ ਨਹੀਂ, ਮੈਂ ਆਪਣੀ ਮਾਤਾ ਜੀ ਦੇ ਬਿਆਨ ਨਾਲ ਸਹਿਮਤ ਨਹੀਂ ਹੈਗਾ।
ਨਹੀਂ, ਉਹ ਚੀਜ਼ ਹੈ ਕਿ ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ, ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਏਦਾਂ ਕਰ ਰਿਹਾ ਹੈ ਤੇ
ਅਸੀਂ ਉਹ ਗੱਲ ਕਰ ਰਹੇ ਹਾਂ।
ਉਹ ਤੁਹਾਡੇ ਬੇਟੇ ਦੀ ਨਹੀਂ ਸੀ,
ਉਹ ਫੇਕ ਸੀਗਾ।
ਤੇ ਇਹ ਜਿਹੀਆਂ ਚੀਜ਼ਾਂ ਚਲੋ ਜਦੋਂ ਅੰਮ੍ਰਿਤਪਾਲ ਆਉਣਗੇ ਉਹ ਸਪਸ਼ਟ ਕਰਨਗੇ।
ਇਹ ਇਸ ਕਾਨਫਰੰਸ ਵਿੱਚ ਆਉਣਗੇ?
ਹੈਂ?
ਇਸ ਕਾਨਫਰੰਸ ਵਿੱਚ ਆਉਣਗੇ MP ਸਾਹਿਬ?
ਚਰਚਾ ਕਾਫੀ ਹੋਈ ਹੈ।
ਜਾਂ ਇਸ ਕਾਨਫਰੰਸ ਵਿੱਚ ਹਾਜ਼ਰ ਹੋਣਗੇ? ਕਾਨਫਰੰਸ ਦੀ ਗੱਲ ਕਰਨ, ਘੱਟ ਗੱਲ ਕਰਨ।
ਇਹ ਕੌਣ, ਅੰਮ੍ਰਿਤਪਾਲ ਸਿੰਘ?
ਸੋਸ਼ਲ ਮੀਡੀਆ ਤੇ ਚਰਚਾਵਾਂ ਨੇ, ਹਾਂਜੀ।
ਨਹੀਂ, ਉਹ ਉਹਨਾਂ ਦਾ ਜੇ 15 ਤਰੀਕ ਹੈ ਉਹਨਾਂ ਦੀ, ਉਹਨਾਂ ਨੂੰ ਤਾਂ ਆਉਣ ਦਾ।
ਕੀ ਰਿਹਾਈ ਦਾ ਸਟੇਟਸ ਕੀ ਹੈ?
ਉਹਦਾ ਰੋਲ ਕੀ ਰਹੇਗਾ ਜੀ ਪਾਰਟੀ ਵਿੱਚ?
ਐਨਐਸਏ ਜਿਹੜਾ ਲੱਗਾ ਹੈ,
ਉਹਦਾ ਕੀ ਕਿੰਨੇ ਸਾਲ ਦਾ ਹੁੰਦਾ ਹੈ ਜੀ, ਕਿੰਨਾ ਕੁ ਚਿਰ ਹੋਰ ਸਮਾਂ ਲੋਕਾਂ ਨੂੰ?
ਕੀ ਦੱਸ ਰਹੇ ਨੇ?
ਇਹ ਤੇ ਹੁਣ ਜੇ ਉਹ ਧੱਕੇ ਨਾਲ ਲਾਇਆ ਗਿਆ, ਫਿਰ ਇੱਕ ਸਾਲ ਵਧਾਇਆ ਗਿਆ। ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਅਸੀਂ ਕੁਝ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤਾਂ ਸ਼ਾਇਦ ਤੁਹਾਡੀ ਐਨਐਸਏ ਦਾ ਸਾਡੇ ਨਾਲ ਇਹੋ ਜਿਹੀ
2 ਸਾਲ ਤੋਂ ਬਾਅਦ ਵੱਧ ਸਕਦਾ ਜੀ, ਹੋਰ ਵੱਧ ਸਕਦਾ ਹੈ, ਕੋਈ ਪ੍ਰੋਵੀਜ਼ਨ ਹੈ ਉਹਦਾ?
ਨਹੀਂ, ਪ੍ਰੋਵੀਜ਼ਨ ਤੇ ਇੱਕ ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈਗੀ, ਪਰ ਜਦੋਂ ਧੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਬਹੁਤ ਕੁਝ ਕੀਤਾ ਜਾ ਰਿਹਾ ਕਿ ਉਹ ਸਾਡੇ ਨਾਲ ਕਾਨੂੰਨ ਦੋਹਰਾ ਵਿਵਹਾਰ ਕਰ ਰਿਹਾ। ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ ਵੀ ਨਹੀਂ ਛੁੱਟ ਰਿਹਾ ਤੇ ਇੱਕ ਪਾਸੇ ਉਹ ਸੌਦਾ ਸਾਧ ਕਰਕੇ ਬੰਦਿਆਂ ਨੂੰ ਤੀਜੇ ਦਿਨ ਪੈਰੋਲ ਮਿਲ ਜਾਂਦੀ ਹੈ। ਮੇਰੇ ਖਿਆਲ ਹੈ ਕਿ
ਤੁਹਾਡੀ ਚਰਚਾ ਹੋਈ ਹੈ ਐਮਪੀ ਸਾਹਿਬ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ, ਪਾਰਟੀ।
ਬਾਰੇ ਕੋਈ ਜਦੋਂ ਤੁਸੀਂ ਮਿਲਣ ਗਏ ਕਿ ਨਹੀਂ ਹੋਈ?
ਨਹੀਂ, ਚਰਚਾ ਤੇ ਇਹੋ ਹੀ ਹੋਈ। ਉਹਨਾਂ ਕਿਹਾ ਕਿ ਬਾਹਰ ਦੇ ਜੋ ਹਾਲਾਤ ਆ, ਮੈਂ ਤਾਂ 2 ਸਾਲ ਤੋਂ ਅੰਦਰ ਆ, ਤੁਸੀਂ ਜੋ ਲੋਕਾਂ ਦੀ ਰਾਏ ਆ, ਉਹ ਜਿੱਦਾਂ ਪਹਿਲਾਂ ਵੀ ਉਹ ਇਲੈਕਸ਼ਨ ਤੇ ਲੜਨੇ ਨਹੀਂ ਚਾਹ ਰਹੇ, ਲੋਕਾਂ ਦੀ ਰਾਏ ਦੇ ਅਨੁਸਾਰ ਹੀ ਉਹਨਾਂ ਲੜੀ, ਤੇ ਲੋਕ ਹੀ ਹੁਣ ਸਾਨੂੰ ਇਹ ਮਜਬੂਰ ਕਰ ਰਹੇ ਆ, ਪ੍ਰੈਸ ਕਰ ਰਹੇ ਆ ਕਿ ਇਹ ਆਪਾਂ ਨੂੰ ਖੇਤਰੀ ਪਾਰਟੀ ਦੀ ਲੋੜ ਆ। ਦੂਜੀਆਂ ਤੇ ਸਾਰੀਆਂ ਸੈਂਟਰ ਦੀਆਂ ਪਾਰਟੀਆਂ ਹੋ ਗਈਆਂ, ਜਿਹੜੀ ਸਾਡੀ ਪਾਰਟੀ ਸੀ ਜਿਹਨੂੰ ਅਸੀਂ ਆਪਣੀ ਸਮਝਦੇ ਸਾਂ, ਉਹਨਾਂ ਨੇ ਵੀ ਸਾਡਾ ਹੀ ਘਾਣ ਕੀਤਾ।
ਕਿਉਂਕਿ ਬਾਪੂ ਜੀ, ਇਸ ਤੋਂ ਪਹਿਲਾਂ ਬਹੁਤ akalidal ਸਮੇਂ ਸਮੇਂ ਤੇ ਬਣਦੇ ਰਹੇ ਆ, ਉਹ ਸਮੇਂ ਦੇ ਨਾਲ ਹੀ ਬਾਅਦ ਚ ਫਿਰ ਫਰਕ ਹੋ ਜਾਂਦੇ ਨੇ, ਮਤਲਬ ਫਿਰ ਬਣਦੇ, ਫਿਰ ਕਦੀ akalidal ਲੌਂਗੋਵਾਲ ਵੀ ਬਣਿਆ ਜਾਂ ਹੋਰ ਵੀ ਜਿੱਦਾਂ ਲੋਕ
akalidal ਅੰਮ੍ਰਿਤਸਰ ਦੀ ਜੇ ਗੱਲ ਕਰੀਏ, ਮਾਫ ਕਰਨਾ ਮੈਂ ਤੁਹਾਡੇ ਸਵਾਲ, akalidal ਅੰਮ੍ਰਿਤਸਰ ਦੀ ਗੱਲ ਕਰੀਏ, ਅੱਜ ਤੱਕ ਪਰਫਾਰਮੈਂਸ ਜੇ ਇਲੈਕਸ਼ਨਾਂ 'ਚ ਕਹੀਏ ਤਾਂ ਬਹੁਤ ਵਧੀਆ ਨਹੀਂ ਰਹੀ।
ਹਾਂਜੀ,
ਠੀਕ ਹੈ ਨਾ? ਪਾਰਟੀ ਜ਼ਰੂਰ ਹੈ ਹਾਲੇ ਤੱਕ। ਉਹ ਉਹਨਾਂ ਦਾ ਸਵਾਲ ਹੈ ਵੀ ਜੇਕਰ ਆਪਾਂ ਅੱਗੇ ਚੱਲਦੇ ਹਾਂ ਤੇ ਫਿਰ ਕੀ ਸਾਡੀ ਪਰਫਾਰਮੈਂਸ ਰਹੂਗੀ, ਕੀ ਉਹਦੀ ਸਟ੍ਰੈਟਜੀ ਬਣਾਈ ਗਈ ਹੈ ਜਾਂ ਕੌਣ ਮੁਖੀ ਹੋਊਗਾ ਜਾਂ
ਲੋਕਾਂ ਹੀ ਕੀ ਇਹ ਪੱਕੇ।
ਇਹ ਚੀਜ਼ ਹੈ ਕਿ ਅਸੀਂ ਤੇ ਇਹ ਸੋਚਦੇ ਹਾਂ ਕਿ ਜੇ ਤੇ ਅਸੀਂ ਪਾਰਟੀ ਨੂੰ ਐਜ਼ ਏ ਪੋਲੀਟੀਕਲੀ ਰਨ ਕਰਨਾ, ਤੇ ਉਹਦੇ ਵਾਸਤੇ ਸਾਨੂੰ ਜੋ ਵੀ ਪੋਲੀਟੀਕਲ ਲੋਕਾਂ ਦੀਆਂ ਲੋੜਾਂ ਵਾ, ਲੋਕਾਂ ਦੇ ਅਨੁਸਾਰ ਚੱਲ ਕੇ ਆਪਾਂ ਕੋਈ ਪਾਵਰ ਗੇਨ ਕਰਨ ਦੀ ਗੱਲ, ਤੇ ਜੇ ਉਹ ਆਪਾਂ ਉਹਦਾ ਨਾਂ ਦੀ ਪਾਰਟੀ ਬਣਾਉਣੀ ਹੈ ਤੇ ਫਿਰ ਮੇਰਾ ਖਿਆਲ ਹੈ ਕਿ ਜੇ ਮੇਰਾ ਤਾਂ ਖਿਆਲ ਹੈ ਇਹ ਆ ਕਿ ਜੇ ਬਾਈ ਚਾਂਸ ਅਸੀਂ ਵੀ ਨਹੀਂ ਕਾਮਯਾਬ ਹੁੰਦੇ ਤੇ ਸਾਨੂੰ 5-7 ਸਾਲ ਬਾਅਦ ਬਾਹਰ ਆ ਜਾਣਾ ਚਾਹੀਦਾ ਹੈ।
ਇੱਕ ਬਾਬਾ ਜੀ, ਸੁਖਬੀਰ ਬਾਦਲ ਦੇ ਸਟੇਟਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਇੱਕ ਸਾਲ ਦੇ ਵਿੱਚ ਹੀ ਭਾਵੇਂ ਜੇਲ੍ਹ 'ਚ ਰਹੇ, ਤਾਂ ਇੱਕ ਸਾਲ ਦੇ ਵਿੱਚ ਹੀ ਉਹਨਾਂ ਦਾ ਮਤਲਬ ਰੋਣਾ ਨਿਕਲ ਆਇਆ।
ਨਹੀਂ, ਉਹ ਤੇ ਚਲੋ ਜੋ ਉਹਨਾਂ ਦੇ ਕਹਿਣ ਦੀ ਗੱਲ ਆ, ਉਹ ਤੇ ਚਲੋ 1 ਸਾਲ 2 ਸਾਲ ਉਹਦੀ ਵੱਖਰੀ ਗੱਲ ਆ, ਤੇ ਰੋਣਾ ਤੇ ਇਹਨਾਂ ਦਾ ਨਿਕਲਿਆ ਹੋਇਆ। ਉਹ ਤੇ ਜੇਲ੍ਹ 'ਚ ਬੈਠ ਕੇ ਵੀ ਲੋਕਾਂ ਨੇ ਉਹਨੂੰ ਇੰਨਾ ਵੱਡਾ ਮਾਣ ਸਤਿਕਾਰ ਦੇ ਕੇ ਸਭ ਤੋਂ ਪੰਜਾਬ ਤੋਂ ਵੱਧ ਵੋਟਾਂ ਨਾਲ ਜਿਤਾ ਦਿੱਤਾ। ਉਹ ਰੋਣਾ ਤੇ ਇਸ ਗੱਲ ਦਾ ਇਹਨਾਂ ਨੂੰ ਸੁਖਬੀਰ ਬਾਦਲ ਨੂੰ, ਉਹਨਾਂ ਦਾ ਕੋਈ ਰੋਣਾ ਨਹੀਂ ਨਿਕਲਿਆ, ਉਹ ਤਾਂ ਅਜੇ ਵੀ ਚੜ੍ਹਦੀ ਕਲਾ 'ਚ।
ਤਾਂ ਹੁਣ ਆਉਣ ਵਾਲੇ ਸਮੇਂ
ਪੰਜ ਮੈਂਬਰੀ ਕਮੇਟੀ ਹੋਈ ਹੈ, ਉਹ 'ਚ ਅੰਮ੍ਰਿਤਪਾਲ ਸਿੰਘ ਹੋਣਗੇ।
ਨਹੀਂ, ਅੰਮ੍ਰਿਤਪਾਲ ਤੋਂ ਜਿੰਨਾ ਚਿਰ ਅਸੀਂ ਇਹ ਵਰਕਿੰਗ ਵਾਲੇ ਬੰਦੇ ਲਵਾਂਗੇ।
ਨਹੀਂ, ਫਿਰ ਵੀ ਪੰਜ ਮੈਂਬਰੀ ਕਮੇਟੀ ਜਗ੍ਹਾ ਦਿੱਤੀ ਜਾ ਸਕਦੀ, ਪੰਜ ਮੈਂਬਰੀ ਕਮੇਟੀ ਜਗ੍ਹਾ ਦਿੱਤੀ ਜਾ ਸਕਦੀ।
ਹੈਂ, ਨਹੀਂ, ਜਗ੍ਹਾ ਅਸੀਂ ਜ਼ਿਆਦੇ ਬੰਦੇ ਆ, ਅਸੀਂ ਪਰਿਵਾਰ ਦੇ ਜ਼ਿਆਦਾ ਪਰਿਵਾਰਵਾਦ ਨੂੰ ਵੀ ਅਸੀਂ ਲਿਆਉਣਾ ਚਾਹੁੰਦੇ। ਅਸੀਂ ਬੰਦੇ ਪਰਿਵਾਰ ਚੋਂ ਇੱਕ ਹੀ ਮੈਂਬਰ ਆਊਗਾ, ਬਾਕੀ ਅਸੀਂ ਸਾਰੇ ਬਾਹਰ ਤੋਂ ਲਵਾਂਗੇ। ਅਸੀਂ ਹੋ ਸਕਿਆ ਕਿ ਪਰਿਵਾਰ ਚੋਂ ਕੋਈ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਨਹੀਂ ਲੜੂ। ਹੈਂ, ਇਹ
ਜੇਲ੍ਹ ਚ ਰਹਿ ਕੇ ਪਾਰਟੀ ਦੇ ਵਿੱਚ ਕੀ ਭੂਮਿਕਾ ਹੈ ਅੰਮ੍ਰਿਤਪਾਲ ਸਿੰਘ?
ਇਹਨਾਂ ਦੀ। ਲੇਕਿਨ ਜੇ ਜਦੋਂ ਬਾਹਰ ਆ ਜਾਂਦੇ ਤੇ ਫਿਰ ਸਾਰੀ ਵਾਗਡੋਰ ਅਸੀਂ ਬਾਹਰ ਹੋ ਜਾਂਗੇ, ਉਹ ਓਨਾ ਚਿਰ ਹੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜਿੰਨਾ ਚਿਰ ਉਹ ਅੰਦਰ।
ਤੇ ਜੇਕਰ ਨਹੀਂ ਆਉਂਦੇ, ਜੇਕਰ ਨਹੀਂ ਆਉਂਦੇ ਫਿਰ ਪਾਰਟੀ ਦੇ ਮੁਖੀ ਵਜੋਂ ਕੀ ਤੁਸੀਂ ਕੰਮ ਕਰੋਗੇ?
ਤੇ ਜਦੋਂ ਉਹ ਆਉਣਗੇ ਤਾਂ ਫਿਰ ਸਾਰੀ ਪਾਰਟੀ ਦੀ ਬਾਗਡੋਰ ਉਹਨਾਂ ਦੇ ਹੱਥ ਜਾਏਗੀ।
ਆਪ ਤੁਹਾਡੀ ਰਾਏ ਹੋ ਗਈ ਹੈ
ਨਹੀਂ, ਜੋ ਨਹੀਂ ਅਸੀਂ ਥੋੜ੍ਹਾ ਪੰਜ ਮੈਂਬਰੀ ਕਮੇਟੀ ਜਾਂ ਵਰਕਿੰਗ ਕਮੇਟੀ ਬਣਾ ਕੇ ਜ਼ਿਲ੍ਹਿਆਂ ਦੇ ਅਸੀਂ ਭਰਤੀ ਕਰਕੇ ਜੋ ਸਿਸਟਮ ਹੈ ਪਾਰਟੀਆਂ ਦਾ, ਉਹਦੇ ਅਨੁਸਾਰ ਜਿਹਨੂੰ ਪਾਰਟੀ ਚਾਹੂਗੀ, ਅੰਮ੍ਰਿਤਪਾਲ ਨੂੰ ਚਾਹੂਗੀ ਪ੍ਰਧਾਨ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਚਾਹੂਗੀ, ਤੇ ਉਹ ਲੋਕਾਂ ਦੀ ਰਾਏ ਨਾਲ ਬਣੂਗਾ, ਇਹ ਨਹੀਂ ਕਿ ਆਪਣੀ ਮਰਜ਼ੀ ਨਾਲ ਬਣੂਗਾ।
ਬਾਬੂ ਜੀ, ਜਗ੍ਹਾ ਮਿਲ ਗਈ ਉੱਥੇ? ਤੁਸੀਂ ਕਹਿ ਰਹੇ ਅੜੀਕੇ ਲਾਏ ਜਾ ਰਹੇ ਆ, ਜਿਹੜੀ ਰੈਲੀ ਦੀ ਜਿਹੜੀਆਂ ਚਾਹੀਦੀਆਂ ਪਰਮਿਸ਼ਨ ਲੈ ਲਈਆਂ ਤਾਂ?
ਆਹ ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ, ਸ਼ਾਇਦ ਉਹ ਸਰਬਜੀਤ MP ਸਾਹਿਬ ਨੇ ਉਹ ਬਾਬਾ ਦਿਨਾਂ ਦੀ ਹੁਣ ਪਤਾ ਕਰਦੇ ਆ ਉਹਨਾਂ ਨੂੰ, ਕਹਿੰਦੇ ਸੀ ਮੈਂ
ਜਿਹੜੀ ਐਸੀ ਲਾਏ ਜਾ ਰਹੇ ਉਹਦੇ ਬਾਰੇ ਦੱਸ, ਕੌਣ ਲਾ ਰਿਹਾ ਵਾ?
ਉਹ ਸਾਨੂੰ ਇਹੋ ਇਹੋ ਚੀਜ਼ਾਂ ਵੀ ਇਹੋ ਜਿਹਾ ਦੱਸਿਆ ਜਾ ਰਿਹਾ ਕਿ ਜੇ ਐਨਐਸਏ ਦਾ ਥੋੜਾ ਡਰਾਵਾ ਦਿੱਤਾ ਜਾ ਰਿਹਾ। ਅਸੀਂ ਕਿਹਾ ਕਿ ਜਿੱਥੇ ਅੱਗੇ 2 ਸਾਲ ਲੱਗੇ, ਹੋਰ ਵੀ ਤੁਸੀਂ ਚਾਅ ਲਾ ਲਓ ਆਪਣਾ, ਜੇ ਇਹੋ ਜਿਹੀਆਂ ਚੀਜ਼ਾਂ ਕਿ ਆਪਣੇ ਡਰ ਕੇ ਆਪਣੇ ਸਿਧਾਂਤਾਂ ਤੋਂ ਤਾਂ ਨਹੀਂ ਅਸੀਂ ਤਿੜਕ ਸਕਦੇ, ਅਸੀਂ ਤੇ ਆਪਣੀ ਲੜਾਈ ਲੜਾਂਗੇ। ਬਾਕੀ ਜੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ
ਸਿੰਘ ਜੀ, ਜਿਵੇਂ ਤੁਸੀਂ ਦੇਖਿਆ ਹੋਣਾ ਹੈ ਕਿ ਪਿੱਛੇ ਜਿਹੇ ਜਿਹੜੀ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਬੀਜੇਪੀ ਤੇ ਇੱਕ ਇਲਜ਼ਾਮ ਲੱਗਦਾ ਸੀਗਾ ਕਿ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਖਾਤੇ ਫ੍ਰੀਜ਼ ਕਰ ਦਿੱਤੇ ਗਏ ਨੇ ਬੀਜੇਪੀ ਵੱਲੋਂ, ਸਾਡੀ ਪਾਰਟੀ ਦਾ ਜਿਹੜਾ ਖਾਤਾ ਸੀਗਾ। ਕਿ ਕੱਲ ਨੂੰ ਤੁਹਾਡਾ ਖਾਤਾ ਖੁੱਲ੍ਹਣਾ ਹੈ, ਪਾਰਟੀ ਦਾ ਖਾਤਾ ਜਿਹੜਾ ਹੁੰਦਾ ਬੈਂਕ ਅਕਾਊਂਟ ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਤੁਹਾਨੂੰ ਬਾਹਰੋਂ ਟ੍ਰਾਂਜੈਕਸ਼ਨਾਂ ਵੀ ਹੋਣਗੀਆਂ, ਇੱਥੋਂ ਵੀ ਆਉਣਗੀਆਂ, ਸੰਗਤਾਂ ਤੁਹਾਡਾ ਸਹਿਯੋਗ ਕਰਨਗੀਆਂ। ਕੱਲ ਨੂੰ ਜੇਕਰ ਉਹ ਖਾਤੇ ਫ੍ਰੀਜ਼ ਹੁੰਦੇ ਹਨ ਤਾਂ ਤੁਸੀਂ ਪਾਰਟੀ ਦੀ ਕਿਸ ਤਰ੍ਹਾਂ ਰਨ ਕਰੋਗੇ?
ਅਸੀਂ ਤੇ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਨਾ। ਅਸੀਂ ਨਾ ਸਾਡੀ ਕੋਈ ਕਪੈਸਿਟੀ, ਪਹਿਲਾਂ ਜੋ ਇਲੈਕਸ਼ਨ ਲੜੀ ਉਦੋਂ ਵੀ ਕੋਈ ਨਹੀਂ ਸਾਡੇ ਕੋਲ, ਨਾ ਕੋਈ ਧੰਨ ਆ। ਅਸੀਂ ਤੇ ਲੋਕਾਂ ਦੇ ਸਹਿਯੋਗ ਨਾਲ ਹੀ ਲੜਨੀ, ਨਾ ਅਸੀਂ ਧਨ ਵਰਤ ਕੇ ਲੜਨੀ ਆ, ਨਾ ਨਸ਼ੇ ਵੰਡ ਕੇ ਵੰਡਣੀ ਆ, ਨਾ ਅਸੀਂ ਵੋਟਾਂ ਖਰੀਦਣੀਆਂ। ਅਸੀਂ ਤੇ ਲੋਕਾਂ ਨੂੰ ਅਸਲੀਅਤ ਦੇ ਆਧਾਰ ਤੇ ਕਿ ਜੇ ਤੇ ਆਪਾਂ ਕੋਈ ਚੰਗਾ ਰਾਜ ਭਾਗ ਜਾਂ ਪ੍ਰਸ਼ਾਸਨ ਚਾਹੁੰਦੇ ਆ ਤੇ ਆਪਾਂ ਸਾਰੇ ਜਣੇ ਆਪਣੇ ਲੋਭ ਲਾਲਚ ਤੋਂ ਉੱਠ ਕੇ ਵੋਟ ਪਾਈਏ ਤੇ ਉਹੋ ਜਿਹੇ ਅੱਗੇ ਆਗੂ ਵੀ ਉਹੋ ਜਿਹੇ ਚੁਣੀਏ ਕਿ ਜਿਹੜੇ ਲੋਭ ਲਾਲਚ ਤੋਂ ਰਹਿਤ ਹੋਣ ਤੇ ਨਾ ਸਾਨੂੰ ਜ਼ਿਆਦਾ ਪੈਸਿਆਂ ਦੀ ਲੋੜ ਹੋਵੇ ਤੇ ਨਾ ਜ਼ਿਆਦਾ ਪੈਸਿਆਂ ਦਾ ਜੋ ਇਹ ਲੈਣ ਦੇਣ ਜੋ ਚੱਲ ਰਿਹਾ ਪਹਿਲਾਂ, ਇਹ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਵਾਸਤੇ ਤੇ ਆਪਾਂ ਇਹ ਕੰਮ ਕਰ ਰਹੇ ਹਾਂ। ਤੇ ਜੇ ਇਹੋ ਚੀਜ਼ਾਂ ਫਰੀਜ਼ ਕਰ ਦੇਣਗੇ ਤੇ ਚਲੋ ਉਹਨਾਂ ਦਾ ਹੱਥ ਤਾਕਤ ਆ, ਕਾਂਗਰਸ ਨੇ ਵੀ ਲੜੀਆਂ ਆ, ਉਹ ਆਪੇ ਲੋਕ ਆਪਾਂ ਉਹਨਾਂ ਦੇ ਸੰਗਤਾਂ ਦੇ ਅਗਾੜੀ ਮਿੰਨਤ ਤਰਲਾ ਕਰਕੇ ਉਹ ਕੋਈ ਲੋੜ ਹੀ ਨਹੀਂ ਪੈਂਦੀ। ਅੱਜ ਤਾਂ ਉਹਨਾਂ ਇਲੈਕਸ਼ਨ ਲੜੀ ਤੇ ਸਭ ਕੁਝ ਸੰਗਤਾਂ ਨੇ ਆਪਣੇ ਆਪ ਕਰਦੇ।
ਸਿਆਸੀ ਵਿਰੋਧੀ ਕੌਣ ਹੈ ਜੀ ਤੁਹਾਡਾ?
ਮੁਕਾਬਲਾ akalidal ਨਾਲ ਹੈ ਜਾਂ ਕਿਸ ਪਾਰਟੀ?
ਨਹੀਂ, ਮੈਨੂੰ ਲੱਗਦਾ ਅੱਜ ਦੀ ਡੇਟ ਤੇ ਸਾਰੇ ਹੀ ਵਿਰੋਧ ਚ ਆ। ਇਹ ਸਾਰਿਆਂ ਨੂੰ ਇੱਕ ਅੰਮ੍ਰਿਤਪਾਲ ਹੀ ਚੈਲੰਜ ਲੱਗ ਰਿਹਾ ਕਿ akalidal ਤੇ ਵੈਸੇ ਹੀ ਹੁਣ ਹਾਸ਼ੀਏ ਤੋਂ ਬਾਹਰ ਵਾਲੀ ਸਥਿਤੀ।
ਅਕਾਲ ਤਖਤ ਸਾਹਿਬ ਬਖਸ਼ਣਹਾਰ ਹੈ, ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ, ਸੇਵਾ ਭੁਗਤ ਲਈ, ਹੁਣ ਤੇ ਉਹ ਦੋਸ਼ ਜਿਹੜੇ ਖਤਮ ਹੋ ਗਏ।
ਨਹੀਂ, ਅਜੇ ਦੋਸ਼ ਖਤਮ ਨਹੀਂ ਹੋਏ ਜੀ। ਮੇਰਾ ਖਿਆਲ ਹੈ ਕਿ ਲੋਕਾਂ ਨੇ ਉਹ ਜੋ ਚੌੜੇ ਵਾਲਾ ਕਾਂਡ ਵਾਪਰਿਆ, ਉਹ ਮੇਰਾ ਖਿਆਲ ਹੈ ਕਿ ਉਹ ਲੋਕੀ ਸੰਤੁਸ਼ਟ ਨਹੀਂ ਕਿ ਜੋ ਇਹਨਾਂ
ਪਰ ਅਸੀਂ ਜਿਹੜੀ ਬੇਅਦਬੀ ਦੀ ਗੱਲ ਕਰ ਰਹੇ ਹਾਂ ਕਿ ਬੇਅਦਬੀ ਉਹ ਕਹਿ ਰਹੇ ਨੇ ਕਿ ਅਸੀਂ ਤੇ ਆਪਣੀ ਸਜ਼ਾ ਭੁਗਤ ਲਈ, ਅਕਾਲ ਤਖਤ ਸਾਹਿਬ ਤੇ ਸੇਵਾ ਲੱਗ ਗਈ ਸਾਨੂੰ।
ਨਹੀਂ, ਸੇਵਾ ਲੱਗੀ ਜੀ। ਹੁਣ ਤੁਸੀਂ ਆਪਾਂ ਕੋਈ ਦੋ ਚਾਰ ਬੰਦੇ ਮਰਵਾ ਦਈਏ ਜਾਂ ਕਰ ਦਈਏ ਤੇ ਉਹਨੂੰ ਕਹੀਏ ਜੀ ਸਾਨੂੰ ਸੇਵਾ ਲਾ ਦਿਓ। ਹੁਣ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਕੇ ਛੱਡ ਦੇਣਾ ਚਾਹੀਦਾ ਸੀ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਸੀ। ਇਹ ਮੇਰਾ ਖਿਆਲ ਹੈ ਕਿ
ਇੱਕ ਗੱਲ ਇਹ ਵੀ ਆ ਵੀ ਦੇਖੋ, ਜਥੇਦਾਰ ਸਾਹਿਬ ਨੇ ਇਹੀ ਕਿਹਾ ਨਾ ਵੀ ਸੱਚ ਬੋਲਿਓ। ਜੇ ਉਹਨਾਂ ਨਹੀਂ ਕਿਤੇ ਬੋਲ ਦਿੰਦੇ, ਉੱਥੇ ਕੋਈ ਜ਼ਬਰਦਸਤੀ ਥੋੜੀ ਉਹਨਾਂ ਨੇ ਕੀਤੀ ਸੀ ਵੀ ਤੁਹਾਂ ਹੀ ਬੇਅਦਬੀ ਕੀਤੀ। ਉੱਥੇ ਮੰਨ ਲੈਣਾ ਸਭ ਤੋਂ ਸੁਪਰੀਮ ਤੇ ਉਹੀ ਆ ਨਾ, ਉੱਥੇ ਕਹਿ ਦੇਣਾ ਚਾਹੀਦਾ ਸੀਗਾ ਵੀ ਅਸੀਂ ਨਹੀਂ ਗੁਨਾਹ ਕੀਤੇ, ਤੇ ਆਪੇ ਫਿਰ ਜਥੇਦਾਰ ਨੇ ਤਾਂ ਫੈਸਲਾ ਵੀ ਬਦੋ ਬਦੀ ਥੋੜੀ ਧੱਕੇ ਨਾਲ ਉਹਨਾਂ ਨੂੰ।
ਬਾਦਲ ਕਹਿੰਦੇ ਨੇ ਕਿ ਜਿਹੜੀ ਬਾਕੀ ਸ਼੍ਰੋਮਣੀ akalidal ਬਣੀ ਜਾਂਦੀ ਹੈ, ਉਹ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਕੋਈ ਪਾਰਟੀ ਸ਼੍ਰੋਮਣੀ akalidal ਹੈ
ਜਿਹੜੀ ਅਕਾਲ ਤਖਤ ਸਾਹਿਬ ਨੂੰ।
ਉਹ ਤੁਸੀਂ ਜ਼ਿਆਦਾ ਸਮਝਦੇ ਹੋ।
ਨਹੀਂ, ਹੁਣ ਦੇਖੋ ਜੀ, ਉਹਨਾਂ ਨੂੰ 2 ਤਰੀਕ ਨੂੰ ਉਹਨਾਂ ਨੇ ਆਰਡਰ ਦਿੱਤਾ 2-3 ਦਿਨ ਚ ਅਸਤੀਫਾ ਦਿਓ। ਅੱਜ ਜਥੇਦਾਰ ਨੂੰ ਫਿਰ ਦੁਬਾਰਾ ਕਹਿਣਾ ਪੈ ਰਿਹਾ ਕਿ ਉਹਨਾਂ ਦਾ ਅਸਤੀਫਾ ਲਿਆ ਜਾਣਾ ਚਾਹੀਦਾ। ਤੇ ਮੇਰੇ ਖਿਆਲ ਹੈ ਕਿ ਅਕਾਲ ਤਖਤ ਨੂੰ ਉਹ ਮੰਨ ਰਹੇ ਆ ਕਿ ਹਾਂ, ਸੰਗਤ ਤੇ ਸਾਰੀ ਮੰਨਦੀ, ਅਸੀਂ ਤੇ ਜੋ ਵੀ ਸਾਨੂੰ ਅਕਾਲ ਤਖਤ ਤੋਂ ਆਦੇਸ਼ ਹੈ, ਅਸੀਂ ਤੇ ਉਹਦੇ ਅੱਗੇ ਸਿਰ ਝੁਕਾਉਂਦੇ। ਤੇ ਪਰ ਮੇਰੇ ਖਿਆਲ ਉਹ ਅਕਾਲ ਤਖਤ ਤੇ ਨੂੰ ਉਹ ਹੀ ਚੈਲੰਜ ਕਰ ਰਹੇ ਆ। ਉਹ ਜੇ 2 ਤਰੀਕ ਨੂੰ ਵੀ ਦੇ ਦਿੰਦੇ ਤੇ ਫਿਰ ਵੀ ਲੋਕਾਂ 'ਚ ਹੋ ਜਾਂਦਾ ਕਿ ਠੀਕ ਹੈ ਜੀ, ਅਕਾਲ ਤਖਤ ਨੂੰ ਸਮਰਪਿਤ ਹੈ। ਉਹ ਤੇ ਹੁਣ ਮਜਬੂਰੀ ਬਣ ਜੇ, ਕੋਈ ਹਾਲਾਤ ਉਹੋ ਜਿਹੇ ਬਣ ਜਾਣ ਤੇ ਫਿਰ। ਪਹਿਲਾਂ ਤੇ ਉਹ ਮੰਨ ਹੀ ਨਹੀਂ ਰਹੇ ਸੀ, ਫਿਰ ਮੰਨੇ ਮੰਨੇ ਤੇ ਹੁਣ ਉੱਥੋਂ ਵੀ ਭਗੌੜੇ ਹੋ ਰਹੇ।
ਨਹੀਂ, ਅਕਾਲ ਤਖਤ ਸਾਹਿਬ ਨੇ ਜਿਸ ਤਰ੍ਹਾਂ ਮਾਫ ਕਰਤਾ ਜਿਹੜਾ ਕਿ ਸਵਾਲ ਸੀ, ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ ਤੇ ਕੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਮਾਫੀ ਨੂੰ ਆਪਾਂ ਮੰਨਦੇ ਹਾਂ, ਕਰਦੇ ਹਾਂ, ਸਵੀਕਾਰ ਕਰਦੇ ਹਾਂ ਕਿ ਨਹੀਂ?
ਨਹੀਂ, ਅਕਾਲ ਤਖਤ ਦੇ ਜਿੱਦਾਂ ਕਈ ਵਾਰ ਫੈਸਲੇ ਉਹਨਾਂ ਦਬਾਅ 'ਚ ਵੀ ਕਰਵਾਏ।